ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS। ਮੈਂ ਹਾਂ ਸੁਦੀਪ ਸਿੰਘ ਢਿੱਲੋਂ ਅਤੇ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਤਾਜ਼ਾ ਅੰਕ ਪ੍ਰੋਗਰਾਮ ਸਪੈਸ਼ਲ ਰਿਪੋਰਟ ਦਾ। ਤੇ ਇਸ ਪ੍ਰੋਗਰਾਮ ਨੂੰ ਤੁਸੀਂ ਹਮੇਸ਼ਾ ਦੀ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਵਿੱਚ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਜ਼ਰੀਏ ਵੀ ਵੇਖ ਰਹੇ ਹੋ ਅਤੇ ਆਪ ਸਭ ਦਾ ਇਸ ਗੱਲਬਾਤ ਵਿੱਚ ਸਵਾਗਤ ਹੈ। ਤਾਜ਼ਾ ਵਿਸ਼ੇ, ਤਾਜ਼ਾ ਨੁਕਤੇ, ਤਾਜ਼ਾ ਜਾਣਕਾਰੀਆਂ ਤੁਹਾਡੇ ਲਈ ਹਮੇਸ਼ਾ ਦੀ ਤਰ੍ਹਾਂ ਮੁਹੱਈਆ ਕਰਵਾਵਾਂਗੇ। ਅੱਜ ਦੀ ਇਸ ਗੱਲਬਾਤ ਵਿੱਚ ਇੱਕ ਉਸ ਵਿਸ਼ੇ ਵੱਲ ਧਿਆਨ ਕੇਂਦਰਿਤ ਕਰਾਂਗੇ ਜੋ ਅਕਸਰ ਚਰਚਾ ਵਿੱਚ ਆਉਂਦਾ ਰਹਿੰਦਾ ਹੈ। ਪਿਛਲੇ ਕੁਝ ਸਮੇਂ ਤੋਂ ਇਹਦੀ ਗੱਲ ਕੁਝ ਘੱਟ ਹੋ ਰਹੀ ਸੀ, ਪਰ ਹੁਣ ਫੇਰ ਸੁਰਖੀਆਂ ਵਿੱਚ ਆ ਗਿਆ ਹੈ। ਪੰਜਾਬ ਦਾ ਇੱਕ ਭਖਦਾ ਮੁੱਦਾ, ਨਾਜਾਇਜ਼ ਮਾਈਨਿੰਗ ਦਾ ਮੁੱਦਾ, ਖਣਨ ਮਾਫੀਏ ਨਾਲ ਜੁੜਦਾ ਮੁੱਦਾ, ਜਿਸ ਦੇ ਕਰਕੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਨਾਜਾਇਜ਼ ਮਾਈਨਿੰਗ ਦੀਆਂ ਸੂਚਨਾਵਾਂ ਆਉਂਦੀਆਂ ਰਹਿੰਦੀਆਂ ਨੇ। ਕੁਦਰਤੀ ਕੁਦਰਤੀ ਵਾਤਾਵਰਨ ਅਤੇ ਕੁਦਰਤੀ ਬਣਤਰ ਨੂੰ ਖੋਰਾ ਲੱਗਣ ਦੀ ਗੱਲ ਵੀ ਸਾਹਮਣੇ ਆਉਂਦੀ ਰਹਿੰਦੀ ਹੈ। ਉਸ ਮੁੱਦੇ ਦੀ ਦੁਬਾਰਾ ਫੇਰ ਚਰਚਾ ਹੋਣ ਲੱਗੀ ਹੈ ਅਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਵੇਂ ਇਹ ਚੀਜ਼ ਜਿਹੜੀ ਹੈ, ਜਿਸ ਦੀ ਤਾਜ਼ਾ ਮਿਸਾਲ ਰੋਪੜ ਤੋਂ ਦਿੱਤੀ ਗਈ ਹੈ, ਇਸ ਮਾਮਲੇ ਦੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਦੇ ਪ੍ਰਮੁੱਖ ਵਿਸ਼ੇ ਵਜੋਂ। ਸਿਰਫ ਇਹੀ ਇੱਕ ਵਿਸ਼ਾ ਤੁਹਾਡੇ ਲਈ ਗੱਲਬਾਤ ਦਾ ਨਹੀਂ ਹੋਵੇਗਾ, ਇਸ ਤੋਂ ਇਲਾਵਾ ਹੋਰ ਇੱਕ ਬਹੁਤ ਜ਼ਰੂਰੀ ਵਿਸ਼ੇ ਬਾਰੇ ਵੀ ਗੱਲ ਕਰਾਂਗੇ ਪ੍ਰੋਗਰਾਮ ਵਿੱਚ ਥੋੜ੍ਹਾ ਅੱਗੇ ਜਾ ਕੇ। ਪੰਜਾਬੀਆਂ ਨਾਲ, ਤੁਹਾਡੇ ਨਾਲ, ਸਾਰਿਆਂ ਨਾਲ ਜੁੜਦਾ ਇੱਕ ਵੱਡਾ ਵਿਸ਼ਾ, ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਸਾਰਿਆਂ ਨਾਲ ਜੁੜਦਾ ਵਿਸ਼ਾ, ਉਸ ਵੱਲ ਵੀ ਆਵਾਂਗੇ ਪ੍ਰੋਗਰਾਮ ਵਿੱਚ ਥੋੜ੍ਹਾ ਅੱਗੇ ਜਾ ਕੇ। ਸੋ ਇਹਨਾਂ ਸਮੁੱਚੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਉਹਦੇ ਅੱਜ ਦੇ ਇਸ ਤਾਜ਼ਾ ਅੰਕ ਨਾਲ ਇਸੇ ਤਰ੍ਹਾਂ ਜੁੜੇ ਰਹੋ, ਸਮੁੱਚੇ ਸਮੇਂ ਤੱਕ ਜੁੜੇ ਰਹੋ। ਸੋ ਸਮੁੱਚੀ ਗੱਲਬਾਤ ਦੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਸਮੁੱਚੇ ਸਮੇਂ ਤੱਕ ਜੁੜੇ ਰਹਿਣਾ ਤੇ ਇਸ ਗੱਲਬਾਤ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਵੀ ਕਰਿਓ, ਹੋਰਨਾਂ ਦੇ ਨਾਲ ਸਾਂਝਾ ਵੀ ਕਰਿਓ ਅਤੇ ਇਸ ਵਿਸ਼ੇ ਬਾਰੇ ਤੁਹਾਡੇ ਕੀ ਵਿਚਾਰ ਨੇ ਉਹ ਵੀ ਤੁਸੀਂ ਕਮੈਂਟਸ ਰਾਹੀਂ ਨਾਲੋਂ ਨਾਲ ਸਾਨੂੰ ਦੱਸ ਸਕਦੇ ਹੋ। ਤੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਸਪੈਸ਼ਲ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਅੰਕ THE PUNJAB TALKS channel ਜ਼ਰੀਏ। ਮਾਈਨਿੰਗ ਦਾ ਮੁੱਦਾ ਪੰਜਾਬ ਵਿੱਚ ਬਹੁਤ ਚਰਚਾ ਦਾ ਵਿਸ਼ਾ ਰਿਹਾ ਹੈ। ਜਦੋਂ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਸਰਕਾਰ ਸੀ, ਉਦੋਂ ਵੀ ਇਹ ਮੁੱਦਾ ਸੁਰਖੀਆਂ ਵਿੱਚ ਰਹਿੰਦਾ ਸੀ। ਇਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ, ਉਦੋਂ ਵੀ ਇਹ ਮੁੱਦਾ ਸੁਰਖੀਆਂ ਵਿੱਚ ਰਿਹਾ।
ਇਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵਿੱਚ ਜਦੋਂ ਤਬਦੀਲੀ ਹੋਈ, ਕੈਪਟਨ ਅਮਰਿੰਦਰ ਸਿੰਘ ਦੀ ਥਾਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਅਤੇ ਜਦੋਂ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਦੇ ਪ੍ਰਧਾਨ ਸਨ, ਉਸ ਵੇਲੇ ਵੀ ਇਸ ਮੁੱਦੇ ਦੀ ਕਾਫੀ ਗੱਲ ਹੋਈ ਸੀ ਤੇ ਨਵਜੋਤ ਸਿੰਘ ਸਿੱਧੂ ਨੇ ਉਸ ਸਮੇਂ ਸਸਤੇ ਅਤੇ ਕਿਫਾਇਤੀ ਦਰਾਂ ਉੱਤੇ ਰੇਤਾ ਰੇਤਾ ਦੀ ਟਰਾਲੀ ਪਰ ਸੈਂਕੜਾ ਜੋ ਕੀਮਤ ਹੈ ਉਹ ਨਿਰਧਾਰਤ ਕਰਨ ਦੀ ਗੱਲ ਆਖੀ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਇਸ ਕੰਮ ਵਿੱਚ ਹੋ ਰਹੇ ਗੈਰ ਕਾਨੂੰਨੀ ਕੰਮਾਂ ਨੂੰ ਨੱਥ ਪਾ ਦਿੱਤੀ ਜਾਵੇ, ਨਾਜਾਇਜ਼ ਮਾਈਨਿੰਗ ਨੂੰ ਨੱਥ ਪਾ ਦਿੱਤੀ ਜਾਵੇ ਤਾਂ ਕਾਫੀ ਸੁਧਾਰ ਇਸ ਬੰਨੇ ਹੋ ਸਕਦਾ ਹੈ। ਲੋਕਾਂ ਨੂੰ ਮਹਿੰਗੇ ਭਾਅ ਉੱਤੇ ਰੇਤਾ ਬਜਰੀ ਦੀ ਲੁੱਟ ਖਸੁੱਟ ਤੋਂ ਬਚਾਇਆ ਜਾ ਸਕਦਾ ਹੈ। ਇਹ ਮੁੱਦਾ ਉਦੋਂ ਨਵਜੋਤ ਸਿੰਘ ਸਿੱਧੂ ਨੇ ਕਾਫੀ ਜ਼ੋਰਾਂ ਸ਼ੋਰਾਂ ਨਾਲ ਚੁੱਕਿਆ ਸੀ, ਪਰ ਉਸ ਤੋਂ ਬਾਅਦ ਸੱਤਾ ਤਬਦੀਲੀ ਹੋਈ, ਕਾਂਗਰਸ ਦੀ ਸਰਕਾਰ ਜਾਂਦੀ ਲੱਗੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਇਸ ਸਮੇਂ ਦੌਰਾਨ ਕੁਝ ਸਮੇਂ ਤੱਕ ਤਾਂ ਨਾਜਾਇਜ਼ ਮਾਈਨਿੰਗ ਦਾ ਮੁੱਦਾ ਜ਼ਿਆਦਾ ਸੁਰਖੀਆਂ ਵਿੱਚ ਨਹੀਂ ਆਇਆ, ਪਰ ਪਿਛਲੇ ਕੁਝ ਦਿਨਾਂ ਤੋਂ ਇਸ ਦੀ ਗੂੰਜ ਫੇਰ ਪੈਣ ਲੱਗੀ ਹੈ। ਆਮ ਤੌਰ ਤੇ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਦਰਿਆਈ ਇਲਾਕੇ, ਦਰਿਆਵਾਂ ਦੇ ਕੰਢੇ ਉੱਤੇ ਮਾਈਨਿੰਗ ਦਾ ਕੰਮ ਹੁੰਦਾ ਹੈ, ਰੇਤਾ ਖਾਸ ਤੌਰ ਤੇ ਉੱਥੋਂ ਲਿਆਂਦੀ ਜਾਂਦੀ ਹੈ, ਇਸੇ ਤਰ੍ਹਾਂ ਬਜਰੀ ਦਾ ਕਾਰੋਬਾਰ ਚੱਲਦਾ ਹੈ ਤੇ ਉਸਾਰੀ ਦੇ ਕੰਮ ਆਪਾਂ ਸਾਰੇ ਜਾਣਦੇ ਹਾਂ ਕਿ ਸਾਰੇ ਪਾਸੇ ਚੱਲਦੇ ਹੀ ਰਹਿੰਦੇ ਨੇ। ਜਦੋਂ ਗੱਲ ਵਿਕਾਸ ਡਿਵੈਲਪਮੈਂਟ ਦੀ ਹੁੰਦੀ ਹੈ ਤਾਂ ਉਸਾਰੀ ਕਾਰਜਾਂ ਦੀ ਗੱਲ ਹੀ ਸਭ ਤੋਂ ਪਹਿਲਾਂ ਹੁੰਦੀ ਹੈ ਤੇ ਉਹਦੇ ਵਿੱਚ ਰੇਤਾ ਬਜਰੀ ਦੀ ਵਰਤੋਂ ਹੁੰਦੀ ਹੈ। ਮੋਟੀ ਰੇਤਾ, ਪਤਲੀ ਰੇਤਾ, ਬਰੀਕ ਬਜਰੀ, ਮੋਟੀ ਬਜਰੀ, ਇਹਦੀ ਵਰਤੋਂ ਹੁੰਦੀ ਹੈ। ਸੋ ਇਹ ਇੱਕ ਅਜਿਹਾ ਕੰਮ ਹੈ ਜਿਹਦੀ ਡਿਮਾਂਡ, ਮੰਗ ਹਰ ਵੇਲੇ ਰਹਿੰਦੀ ਹੈ। ਰੇਤਾ ਬਜਰੀ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ। ਇਸੇ ਕਰਕੇ ਮਾਈਨਿੰਗ ਦੇ ਕੰਮ ਵਿੱਚ ਲੋਕਾਂ ਲੱਗੇ ਕੰਮ ਲੋਕਾਂ ਦਾ ਕੰਮ ਵੀ ਕਾਫੀ ਚੱਲਦਾ ਹੈ ਤੇ ਇਹਦੇ ਵਿੱਚੋਂ ਫਿਰ ਉਹ ਨਵੇਂ ਲਫ਼ਜ਼ ਨਿਕਲ ਕੇ ਸਾਹਮਣੇ ਆਏ ਸੀ, ਮਾਈਨਿੰਗ ਮਾਫੀਆ, ਖਣਨ ਮਾਫੀਆ। ਤੇ ਪਿਛਲੇ ਸਮੇਂ ਦੌਰਾਨ ਥੋੜ੍ਹੇ ਦਿਨ ਪਹਿਲਾਂ ਵੀ amritsar ਲਾਗੇ ਘਟਨਾ ਵਾਪਰੀ ਸੀ, ਜਿੱਥੇ ਇੱਕ ਨਾਕੇ ਉੱਤੇ ਮਾਈਨਿੰਗ ਮਾਫੀਆ ਜਾਂ ਮਾਈਨਿੰਗ ਦੇ ਕੰਮ ਵਿੱਚ ਲੱਗੇ ਲੋਕਾਂ ਵੱਲੋਂ ਗੈਰ ਕਾਨੂੰਨੀ ਕਾਰਵਾਈ ਕੀਤੀ ਗਈ ਸੀ। ਇੱਕ ਹਮਲਾਵਰ ਤਰੀਕੇ ਨਾਲ ਨਾਕੇ ਦੇ ਕੋਲੋਂ ਜੋ ਵਾਹਨ ਲੰਘਾਉਣ ਦੀ ਗੱਲ ਸਾਹਮਣੇ ਆਈ ਸੀ। ਹੁਣ ਰੋਪੜ ਇਲਾਕਾ ਇੱਕ ਵਾਰ ਫਿਰ ਦਰਿਆਈ ਇਲਾਕਾ ਹੈ ਤੇ ਉੱਥੇ ਨਾਜਾਇਜ਼ ਮਾਈਨਿੰਗ ਦੀ ਕਾਫੀ ਗੱਲ ਸੁਣੀ ਗਈ ਹੈ ਪਿਛਲੇ ਦਿਨਾਂ ਦੌਰਾਨ। ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਨਵਜੋਤ ਸਿੰਘ ਸਿੱਧੂ ਨੇ ਇਹ ਮੁੱਦਾ ਉਠਾਇਆ ਕਿ ਇਸ ਮਾਮਲੇ ਵਿੱਚ ਨਾਜਾਇਜ਼ ਮਾਈਨਿੰਗ ਦੇ ਖਿਲਾਫ ਕਾਰਵਾਈ ਹੋਵੇ ਅਤੇ ਇਸ ਕੰਮ ਨੂੰ, ਇਸ ਵਰਤਾਰੇ ਨੂੰ, ਗੈਰ ਕਾਨੂੰਨੀ ਕੰਮ ਨੂੰ ਫੌਰੀ ਤੌਰ ਉੱਤੇ ਰੋਕਿਆ ਜਾਵੇ।
ਹੁਣ ਇਸੇ ਮਾਮਲੇ ਉੱਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਜਿਹਦੀ ਕਿ ਕਾਫੀ ਵੱਡੀ ਜ਼ਿੰਮੇਵਾਰੀ ਹੈ ਦੇਸ਼ ਭਰ ਵਿੱਚ ਕੁਦਰਤੀ ਸਰੋਤਾਂ ਸੰਬੰਧੀ ਤੇ ਪ੍ਰਦੂਸ਼ਣ ਦੀ ਗੱਲ ਹੋਵੇ ਜਾਂ ਇਹੋ ਜਿਹੀਆਂ ਗੈਰ ਕਾਨੂੰਨੀ ਸਰਗਰਮੀਆਂ ਜੋ ਵਾਤਾਵਰਨ ਨੂੰ, ਚੌਗਿਰਦੇ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਉਹਨਾਂ ਨੂੰ ਵੇਖਣਾ। ਪਰ ਇੱਕ ਵੱਡੀ ਹਿਲਜੁਲ ਇਸ ਨੂੰ ਕਿਹਾ ਜਾ ਸਕਦਾ ਹੈ ਕਿ ਨਵਜੋਤ ਸਿੱਧੂ ਵੱਲੋਂ ਇਹ ਮੁੱਦਾ ਚੁੱਕਿਆ ਗਿਆ। ਇਸ ਤੋਂ ਪਹਿਲਾਂ ਵੀ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਕਾਫੀ ਰੌਲਾ ਪੈਂਦਾ ਰਿਹਾ। ਮਾਈਨਿੰਗ ਮਾਫੀਆ ਦੀਆਂ ਕਾਰਵਾਈਆਂ ਨੂੰ ਲੈ ਕੇ, ਆਪ ਹੁਦਰੀਆਂ ਕਾਰਵਾਈਆਂ ਨੂੰ ਲੈ ਕੇ ਕਾਫੀ ਰੌਲਾ ਪੈਂਦਾ ਰਿਹਾ ਹੈ। ਨਾਜਾਇਜ਼ ਮਾਈਨਿੰਗ ਦਾ ਕੰਮ ਜੋ ਧੜੱਲੇ ਨਾਲ ਚੱਲਦਾ ਰਿਹਾ ਹੈ। ਤੁਹਾਨੂੰ ਯਾਦ ਹੋਵੇਗਾ ਕੋਵਿਡ ਦੇ ਸਮੇਂ ਦੌਰਾਨ ਜਦੋਂ ਲੋਕਡਾਊਨ ਲੱਗੇ ਸੀ, ਉਦੋਂ ਵੀ ਟਿੱਪਰਾਂ ਜ਼ਰੀਏ ਮਾਈਨਿੰਗ ਦਾ ਕੰਮ ਚੱਲਦਾ ਰਿਹਾ ਸੀ। ਇੱਕ ਅਜਿਹਾ ਕੰਮ ਹੈ ਜਿਹਦੇ ਸੰਬੰਧੀ ਵਾਰ-ਵਾਰ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ ਕਿ ਤੈਅ ਸਮੇਂ ਤੋਂ ਬਾਅਦ ਵੀ, ਬਰਸਾਤਾਂ ਦੌਰਾਨ ਵੀ, ਜਦੋਂ ਕਿ ਆਮ ਤੌਰ 'ਤੇ ਇਹਦੀ ਮਨਾਹੀ ਹੁੰਦੀ ਹੈ ਜਾਂ ਇਸ ਨੂੰ ਸੀਮਤ ਕੀਤਾ ਜਾਂਦਾ, ਉਦੋਂ ਵੀ ਇਹ ਕੰਮਕਾਜ ਚੱਲਦਾ ਰਹਿੰਦਾ ਤੇ ਦੇਰ ਰਾਤ ਵੀ ਕਈ ਵਾਰ ਟਰੱਕਾਂ ਜ਼ਰੀਏ ਗੈਰ ਕਾਨੂੰਨੀ ਢੰਗ ਨਾਲ ਨਵੀਆਂ ਚੋਰ ਮੋਰੀਆਂ ਰਾਹਾਂ ਰਾਹੀਂ ਇਹ ਕੰਮ ਚੱਲਦਾ ਰਿਹਾ ਹੈ। ਤੇ ਇਸ ਨੂੰ ਲੈ ਕੇ ਤਾਂ ਅਕਸਰ ਗੱਲ ਆਉਂਦੀ ਰਹਿੰਦੀ, ਸ਼ਿਕਾਇਤ ਆਉਂਦੀ ਰਹਿੰਦੀ ਹੈ, ਪਰ ਵੱਡੇ ਪੱਧਰ ਉੱਤੇ ਇਹਦੀ ਗੱਲ ਕਈ ਵਾਰ ਹੋਣੀ ਘੱਟ ਜਾਂਦੀ ਹੈ। ਪਰ ਹੁਣ ਇਹ ਮਾਮਲਾ ਮੁੜ ਸੁਰਖੀਆਂ ਵਿੱਚ ਆ ਗਿਆ ਤੇ ਇੱਕ ਵਾਰ ਫਿਰ ਇਹ ਵੀ ਗੱਲ ਸਾਹਮਣੇ ਆਉਂਦੀ ਕਿ ਕਿਵੇਂ ਇਸ ਕਾਰੋਬਾਰ ਵਿੱਚ ਲੱਗੇ ਲੋਕੀ ਅਮਨ ਕਾਨੂੰਨ ਨੂੰ ਕਿਵੇਂ ਵੇਖਦੇ ਨੇ ਤੇ ਕਿਵੇਂ ਸਰਕਾਰਾਂ ਭਾਵੇਂ ਬਦਲ ਜਾਂਦੀਆਂ ਨੇ, ਪਰ ਇਹ ਕੰਮ ਜਿਹੜਾ ਲਗਾਤਾਰ ਚੱਲਦਾ ਹੀ ਰਹਿੰਦਾ। ਵਾਤਾਵਰਨ ਨੂੰ ਜੋ ਨੁਕਸਾਨ ਪਹੁੰਚਦਾ ਇਹਨਾਂ ਚੀਜ਼ਾਂ ਕਰਕੇ। ਸੋ ਕੀ ਵਿਆਪਕ ਕਾਰਵਾਈ ਹੁਣ ਅੱਗੇ ਹੋਵੇਗੀ ਇਸ ਸੰਬੰਧੀ, ਮਾਈਨਿੰਗ ਸੰਬੰਧੀ ਕੋਈ ਪੱਕੀ ਨੀਤੀ ਜਿਸ ਨੂੰ ਸਖਤੀ ਨਾਲ ਲਾਗੂ ਵੀ ਕਰਵਾਇਆ ਜਾ ਸਕੇ, ਉਸ ਵੱਲ ਕਾਫੀ ਨਜ਼ਰਾਂ ਹੁਣ ਲੱਗ ਜਾਣੀਆਂ ਨੇ। ਜਿਵੇਂ ਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਸਾਰੀ ਕਾਰਜ ਅਤੇ ਜਿੱਥੇ ਰੇਤਾ ਬਜਰੀ ਦੀ ਲੋੜ ਪੈਂਦੀ ਹੈ, ਉਹ ਕੰਮ ਲਗਾਤਾਰ ਚੱਲਦੇ ਨੇ ਤੇ ਹੁਣ ਵੀ ਇਸ ਵੇਲੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਤੁਹਾਨੂੰ ਚੱਲਦੇ ਹੀ ਵਿਖਾਈ ਦੇਣਗੇ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਇਸੇ ਕਰਕੇ ਗੱਲ ਹੁੰਦੀ ਹੈ ਤੇ ਗੱਲ ਵਾਰ-ਵਾਰ ਹੁੰਦੀ ਹੈ। ਦੂਜੇ ਬੰਨੇ ਲੋਕ ਇਹ ਨੀਝ ਲਾ ਕੇ ਵੇਖਦੇ ਨੇ ਕਿ ਉਹਨਾਂ ਨੂੰ ਰੇਤਾ ਅਤੇ ਬਜਰੀ ਕਿਫਾਇਤੀ ਦਰਾਂ ਉੱਤੇ ਮਿਲੇ, ਕਿਉਂਕਿ ਅਕਸਰ ਆਪਾਂ ਵੇਖਦੇ ਕਿ ਇਹਨਾਂ ਦੇ ਭਾਅ ਜਿਹੜੇ ਨੇ, ਰੇਟ ਹੈ, ਉਹ ਲਗਾਤਾਰ ਵੱਧਦੇ ਹੀ ਜਾਂਦੇ ਨੇ ਤੇ ਕਈ ਵਾਰ ਸਥਿਤੀ ਇਹੋ ਜਿਹੀ ਵੀ ਬਣਦੀ ਨਜ਼ਰ ਆਉਣ ਲੱਗੀ ਸੀ ਕਿ ਰੇਤਾ ਤੇ ਬਜਰੀ ਆਮ ਲੋਕਾਂ ਦੀ ਪਹੁੰਚ ਤੋਂ ਕਾਫੀ ਪਰੇ ਹੁੰਦੇ ਜਾ ਰਹੇ ਸੀ। ਆਮ ਤੌਰ ਤੇ ਜਦੋਂ ਭਾਅ ਜ਼ਿਆਦਾ ਵੱਧ ਜਾਂਦੇ ਨੇ, ਉਦੋਂ ਇਸ ਮਾਮਲੇ ਦਾ ਰੌਲਾ ਪੈਂਦਾ ਹੈ, ਪਰ ਐਤਕੀ ਵਾਤਾਵਰਣ ਪੱਖੋਂ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜ਼ਰੀਏ ਇਹ ਗੱਲ ਇੱਕ ਵਾਰ ਫੇਰ ਸੁਰਖੀਆਂ ਵਿੱਚ ਆਈ ਹੈ।
ਅਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਮੌਜੂਦਾ ਸਮੇਂ ਭਾਵੇਂ ਗੱਲ ਰੋਪੜ ਦੀ ਮਿਸਾਲ ਦੇ ਕੇ ਸਾਹਮਣੇ ਆਈ ਹੈ, ਪਰ ਇਹ ਕੰਮ ਪੰਜਾਬ ਵਿੱਚ ਹੋਰਨਾਂ ਥਾਵਾਂ ਉੱਤੇ, ਹੋਰਨਾਂ ਹਿੱਸਿਆਂ ਵਿੱਚ ਵੀ ਧੜੱਲੇ ਨਾਲ ਚੱਲ ਰਿਹਾ ਹੈ ਅਤੇ ਉੱਧਰ ਵੀ ਧਿਆਨ ਦਿੱਤੇ ਜਾਣ ਦੀ ਲੋੜ ਹੈ। ਸੋ ਮਾਈਨਿੰਗ ਦਾ ਮਾਮਲਾ, ਨਾਜਾਇਜ਼ ਮਾਈਨਿੰਗ ਦਾ ਮਾਮਲਾ ਤੇ ਇਸ ਨਾਲ ਹੋ ਰਹੇ ਵਾਤਾਵਰਨ ਦੇ ਨੁਕਸਾਨ ਦਾ ਮਾਮਲਾ ਇੱਕ ਵਾਰ ਫਿਰ ਸੁਰਖੀਆਂ ਵਿੱਚ ਆ ਗਿਆ ਤੇ ਨਵਜੋਤ ਸਿੰਘ ਸਿੱਧੂ ਦਾ ਇਸ ਪਾਸੇ ਧਿਆਨ ਜਾਣਾ ਵੀ ਆਪਣੇ ਆਪ ਵਿੱਚ ਕਾਫੀ ਅਹਿਮੀਅਤ ਰੱਖਦਾ, ਕਿਉਂਕਿ ਉਹ ਇਸ ਵੇਲੇ ਸਰਗਰਮ ਨੇ ਪੰਜਾਬ ਦੀ ਸਿਆਸਤ ਵਿੱਚ ਅਤੇ ਜਿਹੜੇ ਵੀ ਮੁੱਦੇ ਨੂੰ ਉਹ ਉਠਾ ਰਹੇ ਨੇ, ਸੁਭਾਵਿਕ ਤੌਰ 'ਤੇ ਉਹਦੀ ਕਾਫੀ ਚਰਚਾ ਹੋ ਰਹੀ ਹੈ। ਤੇ ਇਸ ਵੇਲੇ ਇਹ ਮੁੱਦਾ ਨਾਜਾਇਜ਼ ਮਾਈਨਿੰਗ ਵਾਲਾ, ਮਾਈਨਿੰਗ ਦੇ ਕੰਮ ਵਿੱਚ ਲੱਗੇ ਲੋਕਾਂ ਦਾ ਤੇ ਇਸ ਦੇ ਤਾਜ਼ਾ ਪਹਿਲੂ ਦਾ ਹੁਣ ਕਾਫੀ ਉੱਭਰ ਕੇ ਸਾਹਮਣੇ ਆ ਗਿਆ। ਵੇਖਣਾ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਦੇ ਸਰਕਾਰੀ ਅਧਿਕਾਰੀਆਂ ਦਾ ਇਸ ਬੰਨੇ ਹੁਣ ਕੀ ਕਹਿਣਾ ਅਤੇ ਕਰਨਾ ਹੁੰਦਾ ਹੈ। ਇਹ ਸੀ ਗੱਲ ਮਾਈਨਿੰਗ ਦੇ ਵਿਸ਼ੇ ਦੀ, ਅੱਜ ਦੇ ਪ੍ਰਮੁੱਖ ਵਿਸ਼ੇ ਦੀ, ਜਿਸ ਨੂੰ ਤਫਸੀਲੀ ਅੰਦਾਜ਼ ਵਿੱਚ ਤੁਹਾਡੇ ਸਾਹਮਣੇ ਪ੍ਰੋਗਰਾਮ ਦੇ ਇਸ ਪਹਿਲੇ ਹਿੱਸੇ ਵਿੱਚ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਤਾਜ਼ਾ ਗੱਲ ਸਾਹਮਣੇ ਆਈ ਹੈ। ਨਵਜੋਤ ਸਿੰਘ ਸਿੱਧੂ ਵੱਲੋਂ ਪਟੀਸ਼ਨ ਪਾਈ ਗਈ ਅਤੇ ਰੋਪੜ ਵਿੱਚ ਮਾਈਨਿੰਗ ਦਾ ਮੁੱਦਾ ਉਠਾਇਆ ਗਿਆ ਕਿ ਜੋ ਗੈਰ ਕਾਨੂੰਨੀ ਸਰਗਰਮੀ ਹੋ ਰਹੀ ਹੈ ਉਸ ਨੂੰ ਰੋਕਿਆ ਜਾਵੇ, ਉਸ ਨੂੰ ਨੱਥ ਪਾਈ ਜਾਵੇ। ਨਵਜੋਤ ਸਿੰਘ ਸਿੱਧੂ ਖੁਦ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਦਫ਼ਤਰ ਦੇ ਬਾਹਰ ਨਜ਼ਰ ਆਏ। ਸੋ ਇਹ ਮਾਮਲਾ ਨਵਜੋਤ ਸਿੰਘ ਸਿੱਧੂ ਜ਼ਰੀਏ ਰੋਪੜ ਵਾਲਾ ਮਾਮਲਾ ਗ੍ਰੀਨ ਟ੍ਰਿਬਿਊਨਲ ਤੱਕ ਪਹੁੰਚਾ ਹੈ ਅਤੇ ਗ੍ਰੀਨ ਟ੍ਰਿਬਿਊਨਲ ਨੇ ਸੰਬੰਧਿਤ ਧਿਰਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ। ਹੁਣ ਵੇਖਣਾ ਇਹ ਹੈ ਕਿ ਇਸ ਮਾਮਲੇ ਉੱਤੇ ਆਉਂਦੇ ਦਿਨਾਂ ਦੌਰਾਨ ਕੀ ਕਾਰਵਾਈ ਹੁੰਦੀ ਹੈ ਅਤੇ ਕੀ ਇਸ ਸੰਬੰਧੀ ਗੱਲ ਸਾਹਮਣੇ ਆਉਂਦੀ ਹੈ, ਕਿਉਂਕਿ ਇਹ ਮੁੱਦਾ, ਮਾਈਨਿੰਗ ਦਾ ਮੁੱਦਾ, ਇੱਕ ਵਾਰ ਫੇਰ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਤੇ ਇਸ ਮਾਮਲੇ ਦੀ ਗੱਲ ਭਾਵੇਂ ਰੋਪੜ ਤੋਂ ਤੁਰੀ ਹੈ, ਮਿਸਾਲ ਭਾਵੇਂ ਰੋਪੜ ਦੀ ਦਿੱਤੀ ਗਈ ਹੈ, ਪਰ ਪੰਜਾਬ ਵਿੱਚ ਹੋਰਨਾਂ ਥਾਵਾਂ ਉੱਤੇ, ਦਰਿਆਈ ਕੰਢਿਆਂ ਉੱਤੇ ਜਿੱਥੇ ਕਿਤੇ ਵੀ ਮਾਈਨਿੰਗ ਦਾ ਕੰਮ ਜਾਂ ਕਾਰੋਬਾਰ ਚੱਲਦਾ ਹੈ, ਸੁਭਾਵਿਕ ਤੌਰ ਤੇ ਧਿਆਨ ਉਧਰ ਵੀ ਜਾਵੇਗਾ, ਭਾਵੇਂ ਗੱਲ ਸਰਕਾਰ ਦੀ, ਪ੍ਰਸ਼ਾਸਨ ਦੀ ਜਾਂ ਗ੍ਰੀਨ ਟ੍ਰਿਬਿਊਨਲ ਦੀ ਜਾਂ ਨਵਜੋਤ ਸਿੰਘ ਸਿੱਧੂ ਦੀ ਵੀ ਹੋਵੇ। ਉਹ ਵੀ ਕਹਿ ਚੁੱਕੇ ਨੇ ਕਿ ਹੋਰਨਾਂ ਹਿੱਸਿਆਂ ਵਿੱਚ ਵੀ ਇਸੇ ਤਰੀਕੇ ਨਾਲ ਕੰਮ ਚੱਲਦਾ ਹੈ ਤੇ ਉਧਰ ਵੀ ਧਿਆਨ ਦਿੱਤਾ ਜਾਵੇ, ਨੱਥ ਪਾਈ ਜਾਵੇ। ਸੋ ਆਉਂਦੇ ਦਿਨਾਂ ਦੌਰਾਨ ਬਾਕੀ ਸਾਰੇ ਪਾਸੇ ਵੀ ਗੱਲ ਹੋ ਸਕਦੀ ਹੈ, ਇਸ ਦੀ ਵੀ ਸੰਭਾਵਨਾ ਸਾਫ਼ ਨਜ਼ਰ ਆਉਂਦੀ ਹੈ। ਹੁਣ ਵੇਖਣਾ ਹੈ ਕਿ ਇਹ ਜੋ ਅਮਲ ਚੱਲਿਆ, ਪੰਜਾਬ ਕਾਂਗਰਸ ਇਸ ਨੂੰ ਕਿਵੇਂ ਲੈਂਦੀ ਹੈ ਤੇ ਪੰਜਾਬ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਨਾਲ ਕਿਹੋ ਜਿਹਾ ਉਹਨਾਂ ਦਾ ਸਬੰਧ ਆਉਂਦੇ ਦਿਨਾਂ ਦੌਰਾਨ ਨਜ਼ਰ ਆਉਂਦਾ ਹੈ।
ਕਿਉਂਕਿ ਗੱਠਜੋੜ ਹੋਣ ਦੀ ਤਾਂ ਕੋਈ ਸੰਭਾਵਨਾ ਪਹਿਲਾਂ ਵੀ ਨਜ਼ਰ ਨਹੀਂ ਸੀ ਆਉਂਦੀ। ਹੁਣ ਇਸ ਮਾਮਲੇ ਦਾ, ਇਹਨਾਂ ਗ੍ਰਿਫਤਾਰੀਆਂ ਦਾ, ਰਿਹਾਈਆਂ ਦਾ, ਇਸ ਪ੍ਰਕਿਰਿਆ ਦਾ ਕੁਝ ਅਸਰ ਪੈਂਦਾ, ਕਿਹੋ ਜਿਹੇ ਉਹਨਾਂ ਦੇ ਬਿਆਨ ਤੇ ਪ੍ਰਤੀਕਰਮ ਹੋਣਗੇ ਪੰਜਾਬ ਕਾਂਗਰਸ ਦੀ ਸਥਿਤੀ ਸੰਬੰਧੀ ਜਾਂ ਆਮ ਆਦਮੀ ਪਾਰਟੀ ਸੰਬੰਧੀ, ਉਸ ਵੱਲ ਵੀ ਸਭ ਦੀ ਨਿਗਾਹ ਲੱਗੀ ਹੋਵੇਗੀ। ਅਤੇ ਗੱਲ ਪੰਜਾਬ ਦੇ ਮੌਸਮ ਦੀ, ਕਿਉਂਕਿ ਪੰਜਾਬ ਦੀ ਜਦੋਂ ਗੱਲ ਹੋਣੀ ਹੈ ਤਾਂ ਮੌਸਮ ਦੀ ਹੋਣੀ ਹੈ। ਮੌਸਮ ਦੀ ਗੱਲ ਇਸ ਵੇਲੇ ਜਿੱਦਾਂ ਹੋ ਰਹੀ ਹੈ, ਨਾਲ ਸੀਤ ਲਹਿਰ ਦਾ ਜ਼ਿਕਰ ਆ ਰਿਹਾ ਹੈ, ਧੁੰਦ ਦਾ ਤੇ ਪਾਰੇ ਦਾ ਜ਼ਿਕਰ ਆ ਰਿਹਾ ਹੈ। ਪਿਛਲੇ ਕੁਝ ਦਿਨਾਂ ਦਾ ਰੁਝਾਨ ਪੰਜਾਬ ਦੇ ਮੌਸਮ ਦਾ ਜੋ ਆਪਾਂ ਵੇਖ ਰਹੇ ਹਾਂ, ਉਹ ਇਹ ਦੱਸਦਾ ਹੈ ਕਿ ਤਾਪਮਾਨ ਘਟਦਾ ਹੋਇਆ ਵਿਖਾਈ ਦਿੱਤਾ। ਪਹਿਲਾਂ ਦਸ ਡਿਗਰੀ ਤੋਂ ਹੇਠਾਂ, ਫਿਰ ਅੱਠ, ਸੱਤ ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਪੰਜ ਡਿਗਰੀ ਅਤੇ ਇਸ ਤੋਂ ਹੇਠਾਂ ਆਉਣਾ ਸ਼ੁਰੂ ਹੋ ਗਿਆ ਸੀ ਅਤੇ ਠੰਡ ਦਾ ਆਲਮ ਜਿਹੜਾ ਉਹ ਬਣਿਆ ਹੋਇਆ, ਸੀਤ ਲਹਿਰ ਦਾ ਆਲਮ ਚੱਲ ਰਿਹਾ। ਪੰਜਾਬ ਦੇ ਜੋ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਨੇ, ਉੱਥੇ ਮੈਦਾਨੀ ਇਲਾਕਿਆਂ ਨਾਲੋਂ ਧੁੱਪ ਥੋੜ੍ਹੀ ਜ਼ਿਆਦਾ ਨਿਕਲ ਰਹੀ ਹੈ, ਪਰ ਕੁੱਲ ਮਿਲਾ ਕੇ ਸੀਤ ਲਹਿਰ ਦਾ ਅਸਰ ਸਾਰੇ ਪਾਸੇ ਵੇਖਿਆ ਜਾ ਰਿਹਾ ਹੈ। ਗੁਆਂਢੀ ਸੂਬਿਆਂ ਰਾਜਸਥਾਨ ਅਤੇ ਹਰਿਆਣੇ ਵਿੱਚ ਵੀ ਇਸੇ ਤਰ੍ਹਾਂ ਤਾਪਮਾਨ ਚੱਲ ਰਹੇ ਨੇ। ਸੋ ਕੁੱਲ ਮਿਲਾ ਕੇ ਐਤਕੀ ਠੰਡ ਦਾ ਜੇ ਰੁਝਾਨ ਵੇਖੀਏ ਤਾਂ ਜਿਹੜੇ ਮੈਦਾਨੀ ਇਲਾਕੇ ਨੇ ਉਹਨਾਂ ਵਿੱਚ ਠੰਡ ਦਾ ਆਲਮ ਥੋੜ੍ਹਾ ਜ਼ਿਆਦਾ ਵੇਖਿਆ ਜਾ ਰਿਹਾ ਹੈ ਤੇ ਇਹ ਵੀ ਇੱਕ ਨਵੀਂ ਚੀਜ਼ ਐਤਕੀ ਪੰਜਾਬ ਦੇ ਮੌਸਮ ਵਿੱਚ, ਮੈਦਾਨੀ ਇਲਾਕਿਆਂ ਦੇ ਉੱਤਰੀ ਭਾਰਤ ਦੇ ਮੌਸਮ ਵਿੱਚ ਵੇਖੀ ਜਾ ਰਹੀ ਹੈ। ਮੌਸਮ ਵਿਭਾਗ ਦਾ ਲਗਾਤਾਰ ਇਸ ਸੰਬੰਧੀ ਕਹਿਣਾ ਹੈ ਕਿ ਲੋਕੀ ਸਫ਼ਰ ਕਰਨ ਲੱਗਿਆਂ ਧਿਆਨ ਰੱਖਣ ਅਤੇ ਸਿਹਤ ਦਾ ਖਿਆਲ ਰੱਖਣ ਦੀ ਗੱਲ ਵੀ ਮੌਸਮ ਵਿਭਾਗ ਵੱਲੋਂ ਆਪਣੀ ਐਡਵਾਈਜ਼ਰੀ ਵਿੱਚ ਵਾਰ-ਵਾਰ ਲੋਕਾਂ ਨੂੰ ਕਹੀ ਜਾ ਰਹੀ ਹੈ। ਇਸ ਬੰਨੇ ਧਿਆਨ ਦੇਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਸੋ ਕਾਫੀ ਬਦਲੇ ਹੋਏ ਸਮੀਕਰਨ ਐਤਕੀ ਪੰਜਾਬ ਦੇ ਮੌਸਮ ਦੇ ਰੁਝਾਨ ਵਿੱਚ ਵਿਖਾਈ ਦੇ ਰਹੇ ਨੇ। ਇੱਕ ਹੋਰ ਪਹਿਲੂ ਵੱਲ ਵੀ ਆਉਣਾ ਜ਼ਰੂਰੀ ਹੈ। ਇਸ ਪਹਿਲੂ ਦੀ ਕਾਫੀ ਚਰਚਾ ਵੀ ਹੁੰਦੀ ਰਹੀ ਹੈ ਤੇ ਚਰਚਾ ਕਰਨੀ ਬਣਦੀ ਵੀ ਹੈ। ਬਹੁਤ ਸਾਰੇ ਲੋਕੀ ਇਸ ਪਹਿਲੂ ਨਾਲ ਜੁੜੇ ਹੋਏ ਨੇ, ਇਸ ਪੱਖ ਨਾਲ ਜੁੜੇ ਹੋਏ ਨੇ। ਸੋਸ਼ਲ ਮੀਡੀਆ ਉੱਤੇ ਵੀਡੀਓ ਬਣਾ ਕੇ ਪੇਸ਼ ਕਰਨਾ ਜਾਂ ਆਪਣੀ ਗੱਲ ਰੱਖਣਾ ਇੱਕ ਚੀਜ਼ ਹੈ, ਪਰ ਇਸ ਤੋਂ ਇਲਾਵਾ ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਅੰਦਰ ਪੰਜਾਬੀ ਸੋਸ਼ਲ ਮੀਡੀਆ ਉੱਤੇ ਵਲੌਗਰਾਂ ਦਾ ਇੱਕ ਰੁਝਾਨ ਬੜਾ ਤੇਜ਼ੀ ਨਾਲ ਵਧਿਆ ਹੈ। ਬਹੁਤ ਸਾਰੇ ਲੋਕੀ ਵਲੌਗਰਾਂ ਦੇ ਨਾਲ ਜੁੜੇ ਹੋਏ ਨੇ, ਸੁਣਦੇ ਨੇ ਤੇ ਪਸੰਦ ਵੀ ਕਰਦੇ ਨੇ। ਹੁਣ ਵਲੌਗਰ ਸ਼੍ਰੇਣੀ ਦੇ ਵਿੱਚ ਇੱਕ ਵੱਡਾ ਤਬਕਾ ਅਜਿਹਾ ਵੀ ਹੈ ਜੋ ਸਿਰਫ ਅਤੇ ਸਿਰਫ ਨਿੱਜੀ ਜ਼ਿੰਦਗੀ ਵਿਖਾਉਣ ਤੱਕ ਸੀਮਤ ਹੈ। ਨਿੱਜੀ ਜ਼ਿੰਦਗੀ, ਘਰ ਦੇ ਅੰਦਰ ਕੀ ਕੁਝ ਹੋ ਰਿਹਾ, ਰੋਜ਼ਾਨਾ ਦੀ ਜੋ ਦਿਨਚਰਿਆ ਜਾਂ ਨਿਤ ਨੇ ਜੇ ਜੋ ਕੰਮ ਨੇ ਉਹਨਾਂ ਨੂੰ ਵਿਖਾਉਣ ਤੇ ਲੱਗਿਆ ਹੋਇਆ। ਇਹ ਵੀ ਇੱਕ ਬਹੁਤ ਗਲਤ ਇੱਕ ਰੁਝਾਨ ਜਿਹੜਾ ਉਹ ਚੱਲ ਪਿਆ, ਪਰ ਲੋਕੀ ਇਸ ਪਾਸਿਓਂ ਹਟ ਨਹੀਂ ਰਹੇ।
ਕੋਈ ਸਮਾਂ ਹੁੰਦਾ ਸੀ ਜਦੋਂ ਘਰ ਦੇ ਕੰਮਕਾਜ ਨੂੰ, ਘਰ ਦੀ ਆਪਸੀ ਗੱਲਬਾਤ ਨੂੰ ਪਰਦੇ 'ਚ ਰੱਖਿਆ ਜਾਂਦਾ ਸੀ, ਮਾਣ ਮਰਿਆਦਾ ਦੇ ਦਾਇਰੇ 'ਚ ਰੱਖਿਆ ਜਾਂਦਾ ਸੀ, ਪਰ ਹੁਣ ਇਸ ਬੰਨੇ ਵੀ ਕੋਈ ਹੱਦ ਬੰਨਾ ਰਹਿ ਨਹੀਂ ਗਿਆ। ਨਿੱਜੀ ਜ਼ਿੰਦਗੀ ਦੀ ਵੀ ਨਿੱਜੀ ਤੋਂ ਨਿੱਜੀ ਚੀਜ਼ ਵੀ ਵਿਖਾਉਣ ਤੋਂ ਗੁਰੇਜ਼ ਨਹੀਂ ਕੀਤਾ ਜਾ ਰਿਹਾ। ਇਹ ਕੰਮ ਵੀ ਚੱਲ ਪਿਆ, ਖੂਬ ਧੜੱਲੇ ਨਾਲ ਚੱਲ ਰਿਹਾ ਹੈ ਇਸ ਵੇਲੇ ਪੰਜਾਬੀ ਤੇ ਪੰਜਾਬ ਦੇ ਸੋਸ਼ਲ ਮੀਡੀਆ ਵਿੱਚ। ਤੇ ਸਭ ਤੋਂ ਜ਼ਿਆਦਾ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਵਲੋਗਰਾਂ ਦੇ ਨਾਲ ਸਭ ਤੋਂ ਜ਼ਿਆਦਾ ਗਿਣਤੀ ਵਿੱਚ ਲੋਕੀ ਜੁੜੇ ਹੋਏ ਨੇ। ਕਈ ਵਾਰ ਜੋ ਸੂਝਵਾਨ ਬੰਦਾ ਹੈ, ਇਹੋ ਜਿਹੇ ਵਲੋਗ ਵੇਖਣ ਤੋਂ ਬਾਅਦ ਇਹ ਹੈਰਾਨ ਵੀ ਹੁੰਦਾ ਹੈ ਕਿ ਦੋ ਦੋ ਢਾਈ ਢਾਈ ਲੱਖ ਲੋਕ ਇਹਦੇ ਵਿੱਚ ਕੀ ਵੇਖ ਰਹੇ ਨੇ, ਕੀ ਜਾਣਕਾਰੀ ਮਿਲ ਰਹੀ ਹੈ, ਕਿਹੜਾ ਵਲੋਗਰ ਘਰੋਂ ਕਿਹੜੀ ਸਬਜ਼ੀ ਲੈਣ ਗਿਆ ਜਾਂ ਕਿਹੜੀ ਗੱਡੀ ਖਰੀਦਣ ਗਿਆ, ਜਾਂ ਅੱਜ ਉਹਨਾਂ ਨੇ ਘਰੇ ਜੋ ਬਣਾਇਆ ਉਹ ਕਿਵੇਂ ਬਣਾਇਆ। ਇਹਨਾਂ ਚੀਜ਼ਾਂ ਨੂੰ ਵੇਖ ਕੇ ਕੀ ਜਾਣਕਾਰੀ ਮਿਲ ਰਹੀ ਹੈ, ਕੀ ਸਿੱਖਿਆ ਮਿਲ ਰਹੀ ਹੈ, ਇਹ ਚੀਜ਼ ਸਮਝ ਤੋਂ ਪਰੇ ਹੈ। ਪਰ ਜਿਹਦਾ ਮਾਨਸਿਕ ਇੱਕ ਸਾਈਕੋਲੋਜੀਕਲ ਇਹਦੇ ਪਿੱਛੇ ਜੋ ਕਾਰਨ ਆ ਉਹ ਤੁਹਾਨੂੰ ਦੱਸੀਏ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਮਨੁੱਖੀ ਫਿਤਰਤ ਇਹ ਆ ਕਿ ਆਪਾਂ ਕਿਸੇ ਦੇ ਵੀ ਘਰ ਕੀ ਹੋ ਰਿਹਾ ਉਹਨੂੰ ਜਾਣਨ ਦੀ ਆਪਣੀ ਇੱਛਾ ਹੁੰਦੀ ਹੈ। ਇਹ ਮਨੁੱਖੀ ਫਿਤਰਤ ਆ, ਇਨਸਾਨੀ ਸੁਭਾਅ ਆ। ਆਪਾਂ ਗੁਆਂਢੀਆਂ ਦੇ ਘਰ ਜੇ ਕੋਈ ਜਾਂ ਲਾਗਲੇ ਕਿਸੇ ਘਰ ਵਿੱਚੋਂ ਆਵਾਜ਼ ਆ ਰਹੀ ਹੋਵੇ ਤਾਂ ਆਪਾਂ ਜ਼ਰੂਰ ਸੁਣਨ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਕੁਝ ਉਹੀ ਮਾਨਸਿਕਤਾ ਇੱਥੇ ਸੋਸ਼ਲ ਮੀਡੀਆ ਉੱਤੇ ਵੀ ਸਾਡੀ ਚੱਲ ਪੈਂਦੀ ਹੈ, ਇੱਕ ਹੋਰ ਰੂਪ ਵਿੱਚ ਸਾਹਮਣੇ ਆ ਜਾਂਦੀ ਹੈ ਜਦੋਂ ਵਲੌਗਰ ਖੁਦ ਕੈਮਰਾ ਚੱਕ ਕੇ ਆਪਣੇ ਘਰ ਦਾ ਕੋਨਾ-ਕੋਨਾ ਵਿਖਾ ਰਿਹਾ ਹੈ, ਘਰ ਵਿੱਚ ਕੀ ਹੋ ਰਿਹਾ ਹੈ, ਪਤੀ ਪਤਨੀ ਦੀ ਆਪਸ 'ਚ ਕੀ ਗੱਲਬਾਤ ਹੋ ਰਹੀ ਹੈ, ਪਰਿਵਾਰਕ ਮੈਂਬਰਾਂ ਦੀ ਕੀ ਗੱਲਬਾਤ ਹੋ ਰਹੀ ਹੈ, ਕੋਈ ਆਪਣਾ ਜਨਮ ਦਿਨ ਮਨਾ ਰਿਹਾ ਹੈ, ਉਸ ਚੀਜ਼ ਨੂੰ ਵਿਖਾ ਰਿਹਾ ਹੈ। ਅਸੀਂ ਇੱਕ ਤਰੀਕੇ ਨਾਲ ਬਿਨਾਂ ਕਿਸੇ ਸੱਦਾ ਪੱਤਰ ਦੇ, ਬਿਨਾਂ ਕਿਸੇ ਬੁਲਾਵੇ ਦੇ ਖੁਦ ਆਪੋਂ ਬਣੇ ਮਹਿਮਾਨ ਆ, ਪਰ ਅਸੀਂ ਉਹਦੇ ਵਿੱਚੋਂ ਵੀ ਸਵਾਦ ਲੈਣਾ ਗਿੱਝ ਗਏ ਹਾਂ। ਹੋਣਾ ਨਹੀਂ ਚਾਹੀਦਾ ਸੀ ਇੱਦਾਂ, ਇੱਦਾਂ ਹੋਣਾ ਨਹੀਂ ਚਾਹੀਦਾ, ਪਰ ਇਹ ਹੋਣ ਲੱਗ ਪਿਆ। ਵਲੋਗਰਾਂ ਦਾ ਇਹ ਕੰਮ ਵੀ ਇੱਕ ਤਰੀਕੇ ਨਾਲ ਨਸ਼ੇ ਵਾਂਗੂ ਪੰਜਾਬੀਆਂ ਨੇ ਅਪਣਾ ਲਿਆ। ਇੱਕ ਨਸ਼ਾ ਆ ਜੋ ਵੇਖਣ ਵਾਲੇ ਨੂੰ ਚਸਕਾ ਲੱਗ ਜਾਂਦਾ। ਇੱਕ ਵਾਰੀ ਤੁਸੀਂ ਕਿਸੇ ਦੀ ਨਿੱਜੀ ਜ਼ਿੰਦਗੀ ਵੇਖਣੀ ਸ਼ੁਰੂ ਕਰਤੀ ਤਾਂ ਫਿਰ ਵੇਖਦੇ ਰਹਿ ਜਾਓਗੇ, ਕਿਉਂਕਿ ਅਗਲੇ ਨੇ ਹਰ ਇੱਕ ਨਵੇਂ ਵਲੋਗ ਦੇ ਵਿੱਚ ਕੋਈ ਨਾ ਕੋਈ ਨਵਾਂ ਮੁੱਦਾ ਜਾਂ ਨਵੀਂ ਪੇਸ਼ਕਾਰੀ, ਜਿਹਨੂੰ ਠੇਠ ਭਾਸ਼ਾ 'ਚ ਕਹਿੰਦੇ ਕੋਈ ਨਾ ਕੋਈ ਸੱਪ ਕੱਢ ਲਿਆਉਣਾ, ਤੇ ਲੋਕੀ ਬਸ ਉਹਨੂੰ ਵੇਖਣ ਜੋਗੇ ਰਹਿ ਜਾਂਦੇ ਨੇ। ਹੁਣ ਇਹ ਵੇਖਣ ਦੇ ਚੱਕਰ ਵਿੱਚ ਅਸੀਂ ਆਪਣੀ ਉਸਾਰੂ ਸੋਚ ਗਵਾ ਲੈਂਦੇ ਹਾਂ। ਉਸ ਸਮੇਂ ਵਿੱਚ ਅਸੀਂ ਆਪ ਜੋ ਨਵਾਂ ਕੰਮ ਕਰ ਸਕਦੇ ਹਾਂ ਜਾਂ ਕੋਈ ਨਵਾਂ ਕਾਰਜ ਕਰ ਸਕਦੇ, ਅਸੀਂ ਉਸ ਤੋਂ ਵਾਂਝੇ ਰਹਿ ਜਾਂਦੇ ਹਾਂ, ਕਿਉਂਕਿ ਸਾਡੀ ਸੋਚ ਉਸ ਪਾਸੇ ਚੱਲੀ ਨਹੀਂ, ਸਾਡਾ ਦਿਮਾਗ ਉਸ ਪਾਸੇ ਲੱਗਾ ਨਹੀਂ, ਕਿਉਂਕਿ ਅਸੀਂ ਵਲੌਗਰ ਦਾ ਵਲੌਗ ਦੇਖਣ ਜੋਗੇ ਰਹਿ ਗਏ, ਉੱਥੋਂ ਤੱਕ ਆਪਣੇ ਆਪ ਨੂੰ ਸੀਮਤ ਕਰ ਲਿਆ।
ਇਸ ਤਰੀਕੇ ਨਾਲ ਵਲੌਗਰਾਂ ਦੀ ਨਿੱਜੀ ਜ਼ਿੰਦਗੀ ਜੋ ਉਹ ਜਾਣਬੁੱਝ ਕੇ ਵਿਖਾ ਰਹੇ ਨੇ, ਪਰਸਨਲ ਲਾਈਫ, ਨਿੱਜੀ ਜ਼ਿੰਦਗੀ ਦੇ ਪਰਦੇ ਖੋਲ੍ਹ ਕੇ ਜੋ ਚੀਜ਼ਾਂ ਵਿਖਾਈਆਂ ਜਾ ਰਹੀਆਂ ਨੇ, ਉਹ ਵੇਖਣਾ ਕਿਸੇ ਨੂੰ ਸ਼ੋਭਦਾ ਨਹੀਂ, ਨਾ ਕਿਸੇ ਨੂੰ ਵੇਖਣਾ ਚਾਹੀਦਾ। ਸਗੋਂ ਇਹੋ ਜਿਹੀਆਂ ਚੀਜ਼ਾਂ ਦੇ ਜੋ ਵਿਊਜ਼ ਜੋ ਵਿਊ ਨੇ ਉਹ ਸਭ ਤੋਂ ਘੱਟ ਹੋਣੇ ਚਾਹੀਦੇ ਸੀ, ਪਰ ਸਭ ਤੋਂ ਜ਼ਿਆਦਾ ਇੱਥੇ ਹੀ ਹੁੰਦੇ ਆ। ਕਾਰਨ ਫਿਰ ਉਹੀ ਕਿ ਮਾਨਸਿਕਤਾ ਦੇ ਵਿੱਚ ਨਿਘਾਰ ਆ ਗਿਆ। ਸਹੀ ਅਤੇ ਗਲਤ ਦੀ ਪਛਾਣ ਕਰਨ ਵਿੱਚ ਅਸੀਂ ਬਹੁਤ ਵੱਡੀ ਗਲਤੀ ਕਰ ਰਹੇ ਹਾਂ। ਵਲੌਗਰਾਂ ਦਾ ਰੁਝਾਨ ਇੱਕ ਵਾਰ ਫਿਰ ਉਹੀ ਗੱਲ ਸਾਹਮਣੇ ਆਉਂਦੀ ਕਿ ਹੋਰਨਾਂ ਭਾਸ਼ਾਵਾਂ ਵਿੱਚ ਵੀ ਆ, ਹੋਰਨਾਂ ਸੂਬਿਆਂ 'ਚ ਵੀ ਚੱਲਦਾ ਹੈ, ਪਰ ਤੁਸੀਂ ਪੰਜਾਬ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ 'ਚ ਬੈਠੇ ਪੰਜਾਬੀ ਵਲੌਗਰਾਂ ਦੀ ਜੇ ਗੱਲ ਵੇਖੋ ਤਾਂ ਬਹੁਤ ਜ਼ਿਆਦਾ ਲੋਕਾਂ ਦੀ ਮਾਨਸਿਕਤਾ ਨੂੰ ਪ੍ਰਭਾਵਿਤ ਕਰ ਰਹੇ ਨੇ। ਇਹਨਾਂ ਵਿੱਚੋਂ ਹਰੇਕ ਫੋਲ ਅਜਿਹੇ ਵਲੌਗਰ ਦੇ ਲੱਖਾਂ ਦੀ ਤਾਦਾਦ ਵਿੱਚ ਫੋਲੋਅਰ ਹੋਣਗੇ, ਪਰ ਇਹਨਾਂ ਨੇ ਕਦੇ ਵੀ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਨਹੀਂ ਕਰਨੀ। ਉਹ ਚੀਜ਼ਾਂ ਤੋਂ ਦੂਰ ਲੈ ਕੇ ਜਾ ਰਹੇ ਆ ਕਿ ਉਧਰ ਨਹੀਂ ਸੋਚਣਾ, ਇਹ ਕੋਈ ਵਿਸ਼ੇ ਨਹੀਂ, ਤੁਸੀਂ ਨਿੱਜੀ ਜ਼ਿੰਦਗੀ ਵੇਖੋ, ਉਹ 'ਚੋਂ ਸਵਾਦ ਲਈ ਚਲੋ ਤੇ ਵਲੌਗਰਾਂ ਦੇ ਘਰ ਤੇ ਉਹਨਾਂ ਦੇ ਬੈਂਕ ਖਾਤੇ ਭਰੀ ਚਲੋ। ਇਹ ਕੰਮ ਚੱਲ ਪਿਆ। ਇਹ ਇੱਕ ਸਸਤਾ ਤਰੀਕਾ ਵੀ ਹੈ ਸ਼ੋਹਰਤ ਹਾਸਲ ਕਰਨ ਦਾ ਤੇ ਪੈਸਾ ਕਮਾਉਣ ਦਾ, ਪਰ ਪੈਸੇ ਸਿਰਫ ਅਤੇ ਸਿਰਫ ਵਲੌਗਰ ਨੂੰ ਮਿਲਣੇ ਆ, ਵੇਖਣ ਵਾਲਿਆਂ ਨੂੰ ਨਹੀਂ। ਵੇਖਣ ਵਾਲਿਆਂ ਦਾ ਸਿਰਫ ਸਮਾਂ ਜ਼ਾਇਆ ਹੋਣਾ ਹੈ ਤੇ ਕੁਝ ਸਾਲਾਂ ਬਾਅਦ ਲੋਕਾਂ ਨੂੰ ਮਹਿਸੂਸ ਹੁੰਦਾ ਕਿ ਹਾਸਲ ਕੁਝ ਨਹੀਂ ਹੋਇਆ, ਸਿਰਫ ਸਮਾਂ ਬਰਬਾਦ ਕੀਤਾ। ਇੱਕ ਵੱਡਾ ਕਾਰਨ ਇਹ ਵੀ ਹੈ ਕਿ ਇੰਟਰਨੈਟ ਜਿਹੜਾ ਆ ਹੁਣ ਬਹੁਤ ਵੱਡੇ ਪੱਧਰ ਉੱਤੇ ਅਨਲਿਮਿਟਿਡ ਲੋਕਾਂ ਕੋਲ ਹੁੰਦਾ ਹੈ, ਬਿਨਾਂ ਕਿਸੇ ਹੱਦ ਦੇ। ਪਹਿਲਾਂ ਨੈੱਟ ਪੈਕ ਛੋਟੇ ਸੀ, ਇਸ ਕਰਕੇ ਲੋਕੀ ਜ਼ਿਆਦਾ ਸਮਾਂ ਫੋਨ 'ਤੇ ਬਿਤਾਉਣ ਤੋਂ ਗੁਰੇਜ਼ ਕਰਦੇ ਸੀ, ਪਰ ਹੁਣ ਲਗਭਗ ਹਰ ਮੋਬਾਈਲ ਕੰਪਨੀ ਨੇ ਮਹੀਨੇ ਦਾ ਡੇਢ ਸੌ ਜਾਂ ਦੋ ਸੌ ਰੁਪਏ ਦੇ ਆਸ-ਪਾਸ ਅਨਲਿਮਿਟਿਡ ਪੈਕ ਦਿੱਤਾ ਹੁੰਦਾ। ਸੋ ਲੋਕਾਂ ਨੂੰ ਇੰਟਰਨੈਟ ਡਾਟਾ ਪੈਕ ਖਤਮ ਹੋਣ ਦੀ ਚਿੰਤਾ ਨਹੀਂ ਹੁੰਦੀ। ਇਸ ਕਰਕੇ ਲੋਕੀ ਖੁੱਲ੍ਹੇ ਤੌਰ ਉੱਤੇ ਖੁੱਲ੍ਹਾ ਸਮਾਂ ਲਾ ਕੇ ਮੋਬਾਈਲ ਦੀ ਵਰਤੋਂ ਕਰਦੇ ਨੇ ਤੇ ਇਸ ਵਰਤੋਂ ਵਿੱਚੋਂ ਨਿਕਲ ਕੁਝ ਨਹੀਂ ਰਿਹਾ, ਕੁਝ ਵੀ ਉਸਾਰੂ ਨਹੀਂ ਹੋ ਰਿਹਾ ਤੇ ਪੰਜਾਬ ਦੇ ਲੋਕਾਂ ਦਾ, ਉਹਨਾਂ ਦੇ ਸਮੇਂ ਦਾ ਨੁਕਸਾਨ ਹੋ ਰਿਹਾ। ਤੇ ਸਮਾਂ ਇੱਕ ਅਜਿਹੀ ਚੀਜ਼ ਹੈ ਜੋ ਰੇਤ ਵਾਂਗੂ ਹੱਥੋਂ ਕਿਰਦਾ ਹੈ, ਪਰ ਇਸ ਦਾ ਪਤਾ ਨਹੀਂ ਲੱਗਦਾ। ਪੰਜਾਬ ਦੇ ਲੋਕਾਂ ਨਾਲ ਵੀ ਇਸ ਵੇਲੇ ਕੁਝ ਇਸੇ ਤਰ੍ਹਾਂ ਹੋ ਰਿਹਾ। ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਉਹਨਾਂ ਦਾ ਕਿੰਨਾ ਸਮਾਂ ਅਤੇ ਊਰਜਾ, ਟਾਈਮ ਐਂਡ ਐਨਰਜੀ ਨਸ਼ਟ ਹੋ ਰਹੀ ਹੈ ਇਸ ਕੰਮ ਉੱਤੇ।
ਇਸੇ ਕਰਕੇ ਅੱਜ ਇਸ ਗੱਲਬਾਤ ਵਿੱਚ ਇਸ ਵਿਸ਼ੇ ਨੂੰ ਉਭਾਰ ਕੇ ਤੁਹਾਡੇ ਸਾਹਮਣੇ ਰੱਖਿਆ ਗਿਆ, ਕਿਉਂਕਿ ਆਮ ਤੌਰ ਤੇ ਹੋਰ ਕੋਈ ਇਹਦੇ ਬਾਰੇ ਦੱਸ ਨਹੀਂ ਰਿਹਾ, ਕੋਈ ਗੱਲ ਨਹੀਂ ਕਰ ਰਿਹਾ, ਜਦ ਕਿ ਗੱਲ ਹੋਣੀ ਜ਼ਰੂਰੀ ਹੈ। ਸੋਸ਼ਲ ਮੀਡੀਆ ਉੱਤੇ ਕੁਝ ਲੋਕ ਲਗਾਤਾਰ ਇਸ ਮੁੱਦੇ ਸੰਬੰਧੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ, ਹਾਸੇ ਠੱਠੇ ਦੇ ਅੰਦਾਜ਼ ਵਿੱਚ ਵੀ ਅਤੇ ਵਿਅੰਗ ਦੇ ਤੌਰ ਤੇ ਵੀ, ਪਰ ਲੋਕਾਂ ਨੂੰ ਵਾਕਈ ਸੰਜੀਦਗੀ ਨਾਲ ਵੀ ਸਮਝਾਏ ਜਾਣ ਦੀ ਲੋੜ ਹੈ ਕਿ ਸੋਸ਼ਲ ਮੀਡੀਆ ਦੀ ਸੁਚੱਜੀ ਵਰਤੋਂ ਵੀ ਹੋਣੀ ਜ਼ਰੂਰੀ ਹੈ। ਜਾਣਕਾਰੀ ਹਾਸਲ ਕੀਤੀ ਜਾਵੇ, ਦੇਸ਼ ਦੁਨੀਆ 'ਚ ਕੀ ਹੋ ਰਿਹਾ ਸਾਨੂੰ ਪਤਾ ਹੋਣਾ ਚਾਹੀਦਾ, ਪੰਜਾਬ ਵਿੱਚ ਕੀ ਹੋ ਰਿਹਾ ਤਾਂ ਸਭ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ, ਕੀ ਚੀਜ਼ ਗਲਤ ਹੈ, ਕੀ ਚੀਜ਼ ਸਹੀ ਹੈ, ਕੀ ਅਸਲੀ ਵਿਖਾਇਆ ਜਾ ਰਿਹਾ, ਕੀ ਜਾਲੀ ਵਿਖਾਇਆ ਜਾ ਰਿਹਾ ਹੈ, ਉਸ ਬਾਰੇ ਵੀ ਸਾਨੂੰ ਗਿਆਨ ਹੋਣਾ ਜ਼ਰੂਰੀ ਹੈ। ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਕਿ ਪੰਜਾਬੀ ਮੀਡੀਆ ਵਿੱਚ ਵੀ ਹੋਰਨਾਂ ਭਾਸ਼ਾਵਾਂ ਵਾਂਗ ਸਨਸਨੀਖੇਜ਼ ਤੇ ਅਧੂਰੀ ਜਾਣਕਾਰੀ ਵਾਲੀਆਂ ਚੀਜ਼ਾਂ ਵੀ ਪਰੋਸੀਆਂ ਜਾਂਦੀਆਂ ਨੇ, ਉਹਨਾਂ ਤੋਂ ਵੀ ਬਚਣਾ ਚਾਹੀਦਾ ਤੇ ਘੁੰਮ ਫਿਰ ਕੇ ਮੁੜ ਘਿੜ ਕੇ ਸਾਰੀ ਗੱਲ ਜਿਹੜੀ ਹੈ ਉਹ ਦਰਸ਼ਕ, ਵੇਖਣ ਵਾਲੇ ਅਤੇ ਵਰਤੋਂਕਾਰ ਉੱਤੇ ਆਉਣੀ ਹੈ, ਜਨਤਾ ਉੱਤੇ ਆਉਣੀ ਹੈ, ਲੋਕਾਂ ਉੱਤੇ ਆਉਣੀ ਹੈ, ਕਿਉਂਕਿ ਆਖਰਕਾਰ ਇਹ ਸੋਸ਼ਲ ਮੀਡੀਆ ਚੱਲਦਾ ਕਿਹਦੇ ਕਰਕੇ ਹੈ? ਵੇਖਣ ਵਾਲਿਆਂ ਕਰਕੇ ਹੈ, ਲੋਕਾਂ ਕਰਕੇ, ਦਰਸ਼ਕਾਂ ਕਰਕੇ। ਸੋ ਕਿਸੇ ਵਲੌਗਰ ਜਾਂ ਸੋਸ਼ਲ ਮੀਡੀਆ ਦੇ ਅਖੌਤੀ ਵਿਦਵਾਨ ਜਾਂ ਹਰ ਵਿਸ਼ੇ ਉੱਤੇ ਵੀਡੀਓ ਪਾਉਣ ਵਾਲੇ ਪੁਰਸ਼ ਅਤੇ ਮਹਿਲਾ ਜਿਹੜੇ ਬੈਠੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ, ਉਹਨਾਂ ਨੂੰ ਕੁਝ ਕਹਿਣ ਤੋਂ ਪਹਿਲਾਂ ਲੋਕਾਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਉਹ ਕਿਹੜੀ ਚੀਜ਼ ਵੇਖ ਰਹੇ ਨੇ, ਕਿਉਂ ਵੇਖ ਰਹੇ ਨੇ, ਉਹਦਾ ਪੰਜਾਬ ਨੂੰ ਕੁਝ ਫਾਇਦਾ ਆ, ਕੀ ਜੋ ਵੀਡੀਓ ਵੇਖ ਰਹੇ ਨੇ ਉਹਦੇ 'ਚ ਨਫ਼ਰਤ ਫੈਲਾਈ ਜਾ ਰਹੀ ਜਾਂ ਕੁਝ ਭਲੇ ਦੀ ਗੱਲ ਹੋ ਰਹੀ ਹੈ, ਕੁਝ ਆਪਸ 'ਚ ਜੋੜਨ ਦੀ ਗੱਲ ਹੋ ਰਹੀ ਹੈ। ਸਾਨੂੰ ਉਹਨਾਂ ਲੋਕਾਂ ਦੀ ਲੋੜ ਹੈ ਜੋ ਪੰਜਾਬ ਪੰਜਾਬੀਅਤ ਦੀ ਗੱਲ ਕਰਨ। ਪੰਜਾਬ ਦੇ ਮੁੱਦੇ ਤਾਂ ਇੰਨੇ ਆ ਕਿ ਤੁਸੀਂ ਲਿਸਟ ਬਣਾਉਣ ਬੈਠੋ ਤਾਂ ਕਾਗਜ਼ ਘੱਟ ਪੈ ਜਾਣਗੇ। ਉਹਨਾਂ ਵਿਸ਼ਿਆਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਸੁਣਿਆ ਜਾਵੇ। ਉਸਾਰੂ ਗੱਲ ਵੱਖ-ਵੱਖ ਧਰਮਾਂ ਤੇ ਭਾਈਚਾਰਿਆਂ ਦੇ ਲੋਕਾਂ ਨੂੰ ਇਕੱਠੇ ਜੋ ਲੈ ਕੇ ਤੁਰਨ, ਉਹਨਾਂ ਦੀ ਗੱਲ ਸੁਣੀ ਜਾਵੇ, ਨਾ ਕਿ ਵੰਡੀਆਂ ਪਾਉਣ ਵਾਲਿਆਂ ਦੀ, ਨਫ਼ਰਤ ਫੈਲਾਉਣ ਵਾਲਿਆਂ ਦੀ। ਸੋ ਸਾਨੂੰ ਏਕਾ ਬਣਾਉਣ ਵਾਲੇ ਲੋਕਾਂ ਦੀ ਲੋੜ ਆ ਜੋ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਤੇ ਭਾਈਚਾਰੇ ਦੀ ਗੱਲ ਕਰਨ, ਵੰਡੀਆਂ ਪਾਉਣ ਦੀ ਨਹੀਂ। ਤੇ ਭੜਕਾਊ ਬਿਆਨ ਦੇਣ ਵਾਲੇ ਲੋਕਾਂ ਤੋਂ ਵੀ ਗੁਰੇਜ਼ ਕਰਨ ਦੀ ਲੋੜ ਹੈ, ਕਿਉਂਕਿ ਇਸ ਨਾਲ ਬਹੁਤ ਨੁਕਸਾਨ ਹੁੰਦਾ ਹੈ ਸਮਾਜ ਦਾ ਤੇ ਕਿਸੇ ਵੀ ਸੂਬੇ, ਕਿਸੇ ਵੀ ਖਿੱਤੇ ਲਈ ਇਹ ਚੀਜ਼ ਠੀਕ ਨਹੀਂ। ਸੋ ਆਸ ਕਰਦੇ ਹਾਂ ਕਿ ਪੰਜਾਬ ਦੇ ਲੋਕੀ ਸੋਸ਼ਲ ਮੀਡੀਆ ਦੀ ਸੁਚੱਜੀ ਵਰਤੋਂ ਕਰਨਗੇ, ਅੱਜ ਨਹੀਂ ਤਾਂ ਕੱਲ੍ਹ ਇਸ ਬੰਨੇ ਧਿਆਨ ਦੇਣਗੇ, ਕਿਉਂਕਿ ਇਹ ਬੜਾ ਜ਼ਰੂਰੀ ਵਿਸ਼ਾ ਹੈ।
ਸੋਸ਼ਲ ਮੀਡੀਆ ਉੱਤੇ ਜੋ ਵਿਖਾਇਆ ਜਾ ਰਿਹਾ ਹੈ ਉਹ ਸਮਾਜ ਉੱਤੇ ਅਸਰ ਪਾਉਂਦਾ ਹੈ, ਥੋੜ੍ਹਾ ਜ਼ਿਆਦਾ ਪਾਉਂਦਾ ਹੈ। ਇੱਕ ਇਨਸਾਨ ਦੀ ਮਾਨਸਿਕਤਾ ਉੱਤੇ, ਉਸ ਦੇ ਦਿਮਾਗ ਉੱਤੇ ਬਹੁਤ ਅਸਰ ਪੈਂਦਾ ਹੈ, ਕਾਫੀ ਜ਼ਿਆਦਾ ਪੈਂਦਾ ਹੈ, ਪਰ ਇਹ ਜਦੋਂ ਪੈਂਦਾ ਤਾਂ ਉਹਦਾ ਸਾਨੂੰ ਪਤਾ ਨਹੀਂ ਲੱਗਦਾ। ਸੋ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣਾ ਟਾਈਮ ਐਂਡ ਐਨਰਜੀ, ਊਰਜਾ ਅਤੇ ਸਮਾਂ ਸਹੀ ਪਾਸੇ ਲਾਈਏ। ਸੋਸ਼ਲ ਮੀਡੀਆ ਉੱਤੇ ਮਨੋਰੰਜਨ ਵੀ ਜ਼ਰੂਰੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਸਿਰਫ ਨੱਚਦੇ ਟੱਪਦੇ ਹੀ ਨਾ ਰਹਿ ਜਾਈਏ ਜਾਂ ਬੱਚਿਆਂ ਨੂੰ ਨੱਚਣ ਟੱਪਣ ਵਾਲੀ ਨਾ ਲਾਈ ਰੱਖੀਏ। ਹੋਰ ਪਾਸੇ ਵੀ ਧਿਆਨ ਦਈਏ ਕਿ ਇੱਕ ਇਨਸਾਨ ਦੀ ਜੋ ਸ਼ਖਸੀਅਤ ਆ, ਪਰਸਨੈਲਿਟੀ ਆ, ਉਹਨੂੰ ਚੰਗਾ ਬਣਾਉਣ ਲਈ ਹੋਰ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਣਾ ਚਾਹੀਦਾ। ਬੱਚੇ ਨੂੰ ਜਨਰਲ ਨੌਲੇਜ, ਆਮ ਗਿਆਨ ਜਿਹੜਾ ਉਹ ਵੀ ਹੋਣਾ ਜ਼ਰੂਰੀ ਹੈ, ਕਿਉਂਕਿ ਕੱਲ੍ਹ ਨੂੰ ਕਿਤੇ ਨੌਕਰੀ ਲੈਣ ਜਾਣਾ ਜਾਂ ਚਾਰ ਲੋਕਾਂ ਦੇ ਵਿੱਚ ਖੜ੍ਹੇ ਹੋਣਾ ਤਾਂ ਉੱਥੇ ਗੱਲ ਜਨਰਲ ਨੌਲੇਜ ਦੀ ਹੋਣੀ ਹੈ, ਨਾ ਕਿ ਠੁਮਕੇ ਲਾਉਣ ਦੀ ਜਾਂ ਭੰਗੜੇ ਗਿੱਧੇ ਦੇ ਨਾਲ ਕੋਈ ਨੌਕਰੀ ਦੀ ਇੰਟਰਵਿਊ ਵਿੱਚ ਮਦਦ ਨਹੀਂ ਹੋਣੀ। ਸੋ ਲੋਕ ਨਾਚ ਨੇ, ਠੀਕ ਹੈ, ਆਪਣੀ ਥਾਂ ਆ, ਪਰ ਬੱਚਾ ਸਿਰਫ ਉਹਨਾਂ ਜੋਗੇ ਨਾ ਕਰ ਦਈਏ, ਕਿਉਂਕਿ ਇਹ ਪੰਜਾਬ ਦਾ ਇੱਕ ਪਹਿਲੂ ਆ, ਸਾਰੀ ਪੰਜਾਬੀਅਤ ਨੱਚਣ ਟੱਪਣ ਵਿੱਚ ਹੀ ਨਹੀਂ ਵੱਸਦੀ। ਇਹ ਵੀ ਸਾਨੂੰ ਸਮਝਣਾ ਜ਼ਰੂਰੀ ਹੈ ਤੇ ਸੋਸ਼ਲ ਮੀਡੀਆ ਦੀ ਸੁਚੱਜੀ ਵਰਤੋਂ ਕਰੀਏ ਤੇ ਸਾਨੂੰ ਗਲਤ ਸਹੀ ਦਾ ਪਤਾ ਜ਼ਰੂਰ ਹੋਣਾ ਚਾਹੀਦਾ ਹੈ। ਤੇ ਇਹਦਾ ਪਤਾ ਕਰਨ ਦਾ ਸਭ ਤੋਂ ਸੌਖਾ ਤਰੀਕਾ ਇਹੀ ਹੈ ਕਿ ਪੰਜ ਮਿੰਟ ਲਾ ਕੇ ਸੋਚ ਲਿਆ ਕਰੀਏ ਕਿ ਜੋ ਅਸੀਂ ਵੇਖਣ ਲੱਗੇ ਹਾਂ, ਜਿਹਦੇ ਉੱਪਰ ਸਮਾਂ ਲਾਉਣ ਲੱਗੇ ਹਾਂ, ਕੀ ਉਸ ਦੇ ਲਾਇਕ ਹੈ, ਕਿ ਇਹਦੇ ਨਾਲ ਸਾਡਾ ਜਾਂ ਸਾਡੇ ਪਿਆਰੇ ਪੰਜਾਬ ਦਾ ਜਾਂ ਦੇਸ਼ ਦਾ ਕੋਈ ਭਲਾ ਹੋਣਾ ਹੈ। ਇਹ ਜ਼ਰੂਰ ਸੋਚ ਲਈਏ। ਜਵਾਬ ਤੁਹਾਨੂੰ ਆਪੇ ਹੀ ਆਪਣੇ ਕੋਲੋਂ ਦਸ ਵੀਹ ਸਕਿੰਟਾਂ 'ਚ ਹੀ ਮਿਲ ਜਾਣਾ, ਇਹ ਚੀਜ਼ ਤੁਸੀਂ ਯਕੀਨ ਨਾਲ ਮੰਨ ਕੇ ਚੱਲੋ। ਸੋ ਇੱਕ ਵਾਰ ਫਿਰ ਆਸ ਇਹੀ ਹੈ ਕਿ ਸਹੀ ਵਰਤੋਂ ਹੋਵੇ ਸੋਸ਼ਲ ਮੀਡੀਆ ਦੀ। ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਅਪੀਲ ਹੈ ਕਿ ਤੁਸੀਂ ਵੀ ਸਹੀ ਵਰਤੋਂ ਕਰੋ, ਸਹੀ ਪਾਸੇ ਆਪਣਾ ਸਮਾਂ ਅਤੇ ਊਰਜਾ ਲਾਓ। ਇਸੇ ਵਿੱਚ ਹੀ ਆਪਣਾ ਸਾਰਿਆਂ ਦਾ ਵੀ ਭਲਾ ਹੈ ਤੇ ਪੰਜਾਬ ਪੰਜਾਬੀਅਤ ਦਾ ਵੀ ਭਲਾ ਹੋਵੇਗਾ। ਆਸ ਹੈ ਕਿ ਅੱਜ ਦੀ ਇਸ ਗੱਲਬਾਤ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੁਕਤੇ ਅਤੇ ਇਸ ਜਾਣਕਾਰੀ ਤੋਂ ਆਪ ਨੂੰ ਲਾਹਾ ਮਿਲਿਆ ਹੋਵੇਗਾ। ਇਸ ਵਿਸ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਆਪਣੇ ਵਿਚਾਰ ਹੇਠਾਂ ਕਮੈਂਟਸ ਰਾਹੀਂ ਲਿਖ ਕੇ ਭੇਜ ਸਕਦੇ ਹੋ। ਤੇ ਇਸ ਦੇ ਨਾਲ ਹੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਸਮੁੱਚੇ ਪ੍ਰੋਗਰਾਮ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਅਤੇ ਇਸੇ ਤਰ੍ਹਾਂ THE PUNJAB TALKS channel ਜ਼ਰੀਏ ਹੋਰ ਵੀ ਪ੍ਰੋਗਰਾਮ ਅਤੇ ਜਾਣਕਾਰੀ ਭਰਪੂਰ ਅਪਡੇਟਸ ਲਈ ਲਗਾਤਾਰ ਜੁੜੇ ਰਹੋ THE PUNJAB TALKS ਦੇ Facebook page, The Punjab Talks North America, THE PUNJAB TALKS ਦੇ YouTube channel ਅਤੇ ਇਸੇ ਤਰ੍ਹਾਂ I P T V ਉੱਤੇ ਵੀ ਤੁਸੀਂ THE PUNJAB TALKS ਨੂੰ ਵੇਖ ਸੁਣ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਸੀਂ THE PUNJAB TALKS ਨਾਲ ਜੁੜੇ ਰਹੋ ਤੇ ਇਸ ਸਪੈਸ਼ਲ ਰਿਪੋਰਟ ਦੇ ਤਾਜ਼ਾ ਅੰਕ ਨੂੰ ਇੱਥੇ ਹੀ ਮੁਕੰਮਲ ਕਰਦੇ ਹੋਏ ਤੁਹਾਡੇ ਕੋਲੇ ਆਗਿਆ ਲਵਾਂਗੇ। ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਕੋਈ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS.